ਵੇਖ ਲਓ, ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਸਿੱਖਾਂ ਨੂੰ ਕਿੰਨਾ ਪਿਆਰ ਕਰਦੇ ਨੇ। ਇੱਕ ਮੁਸਲਮਾਨ ਹੈ ਹਕੀਮ ਮਿਰਜ਼ਾ ਅੱਲਾ ਯਾਰ ਖਾਂ ਯੋਗੀ, ਮੁਸਲਮਾਨ ਹੈ। ਉਹ ਕਹਿੰਦਾ ਮੈਂ ਬੜੇ ਪੈਗੰਬਰ ਵੇਖੇ, ਬੜੇ ਔਲੀਏ ਵੇਖੇ, ਬੜੇ ਅਵਤਾਰ ਵੇਖੇ, ਪਰ ਜਿਹੜਾ ਪਿਆਰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੱਖਾਂ ਨਾਲ ਕੀਤਾ ਨਾ, ਉਹ ਕਿਸੇ ਨੇ ਕੀਤਾ ਜੇ। ਕਹਿੰਦਾ ਹਾਸ਼ਾ ਕਿਸੇ ਮੁਰਸ਼ਿਦ ਮੇਂ ਜੇ ਇਸਾਰ ਨਹੀਂ ਹੈ, ਜੇ ਪਿਆਰ ਕਿਸੇ ਪੀਰ ਮੇਂ ਜਿਨਹਾਰ ਨਹੀਂ ਹੈ। ਕਹਿੰਦਾ ਬੜੇ ਅਵਤਾਰ ਵੇਖੇ, ਬੜੇ ਪੈਗੰਬਰ ਵੇਖੇ, ਬੜੇ ਔਲੀਏ ਵੇਖੇ, ਪਰ ਜਿਹੜਾ ਪਿਆਰ ਗੁਰੂ ਗੋਬਿੰਦ ਸਿੰਘ ਨੇ ਆਪਣੇ ਸਿੱਖਾਂ ਨਾਲ ਕੀਤਾ, ਕਿਸੇ ਨੇ ਕੀਤਾ ਜੀ। ਸਤਸੰਗੀਓ, ਵੇਖ ਲਓ ਕਿ ਮੁਸਲਮਾਨ ਦੇ ਅੰਦਰ ਕਿੰਨੀ ਸ਼ਰਧਾ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਸਾਹਿਬਜ਼ਾਦਿਆਂ ਦਾ ਇਤਿਹਾਸ ਲਿਖਦਾ ਨਾ, ਇਹ ਗੁਰੂ ਕੇ ਸਿੰਘਾਂ ਦਾ ਇਤਿਹਾਸ ਲਿਖਦਾ, ਬੜੀ ਇਮਾਨਦਾਰੀ ਨਾਲ ਇਤਿਹਾਸ ਲਿਖਦਾ ਜੇ। ਕੀ ਕਹਿੰਦਾ? ਕਹਿੰਦਾ ਕਰਤਾਰ ਕੀ ਸੁਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਗੋਬਿੰਦ ਕੀ ਉਹ ਕਮ ਹੈ। ਗੁਰੂ ਗੋਬਿੰਦ ਸਿੰਘ ਦੇ ਚਰਨਾਂ ਦਾ ਆਸ਼ਿਕ ਹੈ ਹਕੀਮ ਮਿਰਜ਼ਾ ਅੱਲਾ ਯਾਰ ਖਾਨ ਜੋਗੀ, ਪੰਜ ਵਕਤ ਦਾ ਨਮਾਜ਼ੀ ਹੈ। ਕਿਸੇ ਆਖਿਆ ਇਹਨੂੰ, ਕਹਿੰਦੇ ਜੋਗੀ ਜੀ ਕਿੱਧਰ ਤੁਰ ਪਏ ਹੋ? ਗੁਰੂ ਘਰ ਦੀ ਵਡਿਆਈ, ਗੁਰੂ ਕੇ ਸਾਹਿਬਜ਼ਾਦਿਆਂ ਦੀ ਵਡਿਆਈ, ਕਿੱਧਰ ਤੁਰ ਪਏ ਹੋ? ਤੁਹਾਨੂੰ ਮੁਹੰਮਦ ਸਾਹਿਬ ਚਰਨਾਂ 'ਚ ਜਗ੍ਹਾ ਨਹੀਂ ਦੇਣਗੇ। ਇਹ ਪਤਾ ਕੀ ਕਹਿੰਦਾ? ਕਹਿੰਦਾ ਭਲਿਆ ਕੀ ਕਹਿਣਾ? ਕਹਿੰਦਾ ਮੈਂ ਆਖਿਆ ਜੋਗੀ ਜੀ ਕਿੱਧਰ ਤੁਰ ਪਏ ਹੋ? ਗੁਰੂ ਘਰ ਦੀ ਵਡਿਆਈ, ਗੁਰੂ ਕੇ ਸਿੰਘਾਂ ਦੀ ਵਡਿਆਈ, ਤੁਹਾਨੂੰ ਮੁਹੰਮਦ ਸਾਹਿਬ ਚਰਨਾਂ ਜਗ੍ਹਾ ਨਹੀਂ ਦੇਣਗੇ। ਕਿਉਂ? ਤੁਸੀਂ ਮੁਸਲਮਾਨ ਹੋ, ਮੁਸਲਮਾਨ ਹੋ ਕੇ ਗੁਰੂ ਘਰ ਦੀ ਵਡਿਆਈ ਪਏ ਕਰਦੇ ਹੋ। ਤੇ ਉਸ ਵੇਲੇ ਜੋਗੀ ਜੀ ਪਤਾ ਕੀ ਕਹਿੰਦੇ? ਕਹਿੰਦੇ ਉਹ ਭਲਿਆ ਕੋਈ ਗੱਲ ਨਹੀਂ, ਜੇ ਮੁਹੰਮਦ ਸਾਹਿਬ ਮੈਨੂੰ ਚਰਨਾਂ ਜਗ੍ਹਾ ਨਾ ਵੀ ਦੇਣਗੇ ਕੋਈ ਗੱਲ ਨਹੀਂ, ਪਰ ਮੈਨੂੰ ਇੱਕ ਭਰੋਸਾ ਹੈ, ਇੱਕ ਵਿਸ਼ਵਾਸ ਹੈ, ਇੱਕ ਯਕੀਨ ਹੈ। ਉਹ ਕੀ? ਮੈਨੂੰ ਇੱਕ ਭਰੋਸਾ ਹੈ, ਯਕੀਨ ਹੈ, ਅਕੀਦਾ ਹੈ, ਮੇਰਾ ਕਲਗੀਧਰ ਪ੍ਰੀਤਮ ਮੈਨੂੰ ਆਪਣੇ ਹਿਰਦੇ 'ਚ ਜਗ੍ਹਾ ਦੇਗਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜੇ ਮੁਹੰਮਦ ਸਾਹਿਬ ਮੈਨੂੰ ਜਗ੍ਹਾ ਨਾ ਵੀ ਆਪਣੇ ਚਰਨਾਂ ਵਿੱਚ ਦੇਣਗੇ ਨਾ, ਪਰ ਮੈਨੂੰ ਭਰੋਸਾ ਹੈ, ਵਿਸ਼ਵਾਸ ਹੈ, ਯਕੀਨ ਹੈ, ਅਕੀਦਾ ਹੈ, ਮੇਰਾ ਕਲਗੀਧਰ ਬਾਜਾਂ ਵਾਲਾ ਪ੍ਰੀਤਮ ਮੈਨੂੰ ਆਪਣੇ ਹਿਰਦੇ 'ਚ ਜਗ੍ਹਾ ਦੇ ਦੇਗਾ। ਦੇਖੋ ਇੱਕ ਮੁਸਲਮਾਨ ਦਾ ਭਰੋਸਾ।